ਚਾਰਨਿਕ ਇੰਜੂ ਆਏ ਆ ਕੰਮ ਤੋਂ ਤੇ ਪਾ ਗਿਆ ਮੈਂ ਡੰਗਰ ਨੂੰ ਪੱਠੇ-ਪੁੱਠੇ ਪਾਏ ਆ ਤੇ 4 ਵਜੇ ਅੱਗ ਲੱਗੀ ਆ ਇਹ ਪਤਾ ਨਹੀਂ ਜੇ ਮੱਖ ਲੱਗੀ ਉਦੋਂ ਅੱਗ ਲੱਗੀ ਆ ਪਤਾ ਨਹੀਂ ਲੱਗਦਾ ਗਈ ਆ ਇਹ ਹੁਣ ਡੰਗਰ ਵੀ ਤੁਹਾਨੂੰ ਪਾ ਕੀਮਤੀ ਆ ਤੇ ਗੱਡੀ-ਗੁਡੀ ਵੀ ਮੋਰਸਾਲ ਵੀ ਆ ਇਹ ਕਾਰਨ ਕੀ ਕੀ ਹੋਇਆ ਅੱਜ ਦਾ ਕੀ ਲੱਗੀਆਂ ਨੋ ਅੰਦਰ ਕੰਮ ਤੋਂ ਆਏ ਢੇਰ ਕੋਈ ਇਹਨਾਂ ਉਪਰ ਨਹੀਂ ਲਗਾ ਜੋ ਮਾਈ ਸੱਤੇ ਹਾਰ ਕੇ ਦਿਨ ਸੌਗੇ ਰਿਆਂ ਨੂੰ ਬਾਅਦ ਜੋ ਵੇਖੇ ਮੁੰਡਾ ਇਹਨਾਂ ਦੂਜੇ ਨੇ ਟੀਕਾ ਮਾਰੀਆਂ ਅੱਗ ਲੱਗੀ ਅੰਦਰ ਹਾਂਜੀ ਜੀ ਜੀ ਕੀ ਮਾਮਲਾ ਹੋਇਆ ਜਿਹੜਾ ਅੱਗ ਲੱਗਣ ਦਾ ਮਾਮਲਾ ਜਿਹੜਾ ਸਿਰੇ ਕੋਈ ਪੁਨ 4 ਵਜੇ ਦੀ ਗੱਲ ਆ ਤੇ ਪ੍ਰਭਾ ਫਿਰ ਜਦੋਂ ਸਨ ਫਰੋਂ ਇਸੇ ਤਰ੍ਹਾਂ ਪਤਾ ਲੱਗਾ ਵੀ ਅੱਜ ਪਿੰਡ ਦੇ ਵਿੱਚ ਇਧਰ ਅੱਗ ਲੱਗੀ ਆ ਸਾਰੇ ਪਿੰਡ ਵਾਛੀਰੇ ਨੇ ਭਜਾਉਣ ਵਾਸਤੇ ਆਏ ਨੇ ਤੇ ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਮਤਲਬ ਪਿੰਡ ਵਾਲੇ ਦੇ ਕਾਬੂ ਵਿੱਚ ਨਹੀਂ ਸਾਰੇ ਆਪਣਾ ਇਹ ਅੱਗ ਲੱਗਣ ਦਾ ਇਹ ਚਾਰਕ ਗੰਜੂ ਆਏ ਆ ਕੰਮ ਤੋਂ ਤੇ ਬਾਅਦ ਆ ਗਏ ਮੈਂ ਡੰਗਰਨ ਪੱਠੇ-ਪੁੱਠੇ ਪਾਏ ਆ ਤੇ 4 ਵਜੇ ਅੱਗ ਲੱਗੀ ਆ ਇਹ ਪਤਾ ਨਹੀਂ ਜਦੋਂ ਅੱਗ ਲੱਗੀ ਉਦੋਂ ਅੱਗ ਲੱਗੀ ਆ ਪਤਾ ਨਹੀਂ ਲੱਗਦਾ ਗਈ ਆ ਇਹੋਂ ਡੰਗਰ ਵੀ ਤੁਹਾਨੂੰ ਪਤਾ ਕੀਮਤੀ ਆ ਤੇ ਗੱਡੀ ਗੁਡੀ ਵੀ ਮੋਰਸਾਲ ਵੀ ਆ ਤੇ ਵੱਧ ਤੋਂ ਵੱਧ ਸਾਡਾ ਖਰਚਾ ਦਿੱਤਾ ਜਾਂਦਾ ਦੀ ਵੀਰ ਜੀ ਕੀ ਕਾਰਨ ਕੀ ਕੀ ਹੋਇਆ ਅੱਜ ਦਾ ਕੀ ਨਹੀਂ ਲੱਗੀਆਂ ਨੋ ਅਸੀਂ ਤਾਂ ਕੰਮ ਤੋਂ ਆਏ دیر ਕੋਈ ਰਾਨੋ ਪਾ ਨਹੀਂ ਲਗਾ ਜੋ ਮਾਈ ਸਤਿਹਾਰ ਕੇ ਨਸੋਂਗੇ ਰਾਨੋ ਬਚ ਜੋਵੇ ਕਰੇ ਮੁੰਡਾ ਇਹਨਾਂ ਦੂਜੇ ਨੇ ਸੱਚਾ ਮਾਰੀਆਂ ਅੱਗ ਲੱਗੀ ਅੰਦਰ ਜੋ ਆ ਇੱਕ ਵੇਖਾਰੇ ਸਾਰੇ ਮੱਚ ਗਈ ਸੀ ਅੱਗ ਕੀ ਕੀ ਨੁਕਸਾਨ ਆ ਨਸਕਾਰ ਆ ਡੈੜੀ ਪੂਰੇ ਹੋ ਗਏ ਦੋ ਮੱਜਾਂ ਆ ਉਹ ਵੀ ਪੂਰੀਆਂ ਹੋ ਗਈਆਂ ਬੱਕਰੀ ਉਹ ਵੀ ਤੇ ਟਰੈਕਟਰ ਗੱਡੀ ਸਾਰੀ ਸਾਰੇ ਅੱਗ ਲੱਗੀ ਅੱਗ ਲੱਗਣ ਦਾ ਕੀ ਕਾਰਨ ਮੰਨਦੇ ਸਮਝ ਨਹੀਂ ਲੱਗੀਆਂ ਨੂੰ ਸਰਕਾਰ ਤੋਂ ਕੀ ਮੰਗਿਆ ਰੱਜ ਮੇਰਾ ਪਾਣੀ ਬੱਤੀ ਦਾ ਆ ਸਮਝ ਨਹੀਂ ਲੱਗੀ ਕੀ ਮੰਗ ਕਰਦੇ ਸਰਕਾਰ ਤੋਂ ਐਂ ਵੇਖੋ ਨਸਕਾਰ ਹੋਇਆ ਜੋ ਵੇਖੋ ਹੋਰ ਬੜਾ ਹੋ ਜੇ ਹਾਲ ਹਾਂਜੀ ਵੀਰ ਜੀ ਕੀ ਮਾਮਲਾ ਹੋਇਆ ਜਿਹੜਾ ਅੱਗ ਲੱਗਨ ਦਾ ਮਾਮਲਾ ਜਿਹੜਾ ਸਿਰੇ ਕੋਈ ਪੁਣ 4 ਵਜੇ ਦੀ ਗੱਲ ਆ ਤੇ ਪ੍ਰਭਾਵ ਅਨੁਸਾਰ ਇਸੇ ਤਰ੍ਹਾਂ ਪਤਾ ਲੱਗਾ ਵੀ ਅਜ ਪਿੰਡ ਦੇ ਵਿੱਚ ਇਧਰ ਅੱਗ ਲੱਗੀ ਆ ਤੇ ਸਾਰੇ ਪਿੰਡ ਵਾਲੇ ਸਿਰੇ ਨੇ ਭਜਾਉਣ ਵਾਸਤੇ ਆਏ ਨੇ ਤੇ ਆਗੈ ਨਹੀਂ ਜਿਆਦਾ ਭਿਆਨਕ ਸੀ ਕਿ ਮਤਲਬ ਪਿੰਡ ਵਾਲੇ ਦੇ ਕਾਬੂ ਵਿੱਚ ਨਹੀਂ ਸੀ ਆ ਰਹੇ ਇਸ ਕਰਕੇ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਤੇ ਉਹਨਾਂ ਨੇ 5 ਗ੍ਰੇਡ ਦੀਆਂ ਗੱਡੀਆਂ ਭੇਜੀਆਂ ਕਿ ਜਿ ਦਿਨ ਬੜੀ ਜਦੋਜਹਦ ਦੇ ਨਾਲ ਆਪਾਂ ਜਿਹੜਾ ਵੀ ਪਿੰਡ ਦੇ ਵਿੱਚ ਆਣ ਕੇ ਮੁਰਗੇ ਸਾਕੇ ਤੇ ਕਾਬੂ ਪਾਇਆ ਗਿਆ ਤੇ ਜਿਹੜਾ ਕਿ ਆਗਨੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਕਰਤਾ ਜੀ ਇਹ ਗਰੀਬ ਪਰਿਵਾਰ ਆ ਵਿਚਾਰਾ ਬਹੁਤ ਆਪਣੇ ਨਾਲ ਵਿਹੜਾ ਪਾ ਲਾ ਕੇ ਆਪਣੀ ਮਿਹਨਤ ਮਜ਼ਦੂਰੀ ਕਰਦਾ ਸੀ ਕਿੰਨਾ ਕੁ ਨੁਕਸਾਨ ਹੋਇਆ ਜੀ ਨੁਕਸਾਨ ਜੇ ਤਕਰੀਬਨ ਜੀ ਆਪਾਂ ਲੱਗ ਜੇ ਤੇ ਪਰਭਾਈ ਕੀਤੀ ਨਹੀਂ ਜਾ ਸਕਦੀ ਕਿਉਂਕਿ ਵੇਖੋ ਜਾਨ ਦਾ ਕੋਈ ਮੁੱਲ ਨਹੀਂ ਹੁੰਦਾ ਜਾਨ ਦਾ ਇਨਸਾਨ ਹੋਇਆ ਤੇ ਜਿਹੜਾ ਆਪਣਾ ਇਹਨਾਂ ਦਾ ਮਾਲੀ ਨੁਕਸਾਨ ਹੈ ਉਹ ਤਕਰੀਬਨ ਘੱਟ ਤੋਂ ਘੱਟ ਕੋਈ 10-12 ਲੱਖ ਦੇ ਲੱਗੇ ਨਾ ਕਈ ਇਨਸਾਨ ਹੋਏ ਸੀ ਸੈੱਡ ਬਣਿਆ ਸੀਗਾ ਉਨਾ ਟਰੈਕਟਰ ਵਿਚਾਰਾ ਕਿਸਾਨ ਨੂੰ ਉਸਦੇ ਲੈ ਆ ਕੇ ਆਪਣਾ ਟਾਈਮ ਪਾਸ ਕਰਨ ਦੇ ਸੀਗੇ ਉਹ ਵੀ ਇਹਨਾਂ ਨਾਲ ਸਰਕੇ ਸਵਾਹ ਹੋ ਗਿਆ ਮੋਟਰਸਾਈਕਲ ਸੀਗਾ ਇੱਕ ਗੱਡੀ ਸੀ ਮਰੂਤੀ 800 ਸੀਸੀ ਵਿੱਚ ਡੰਗਰ ਸੀ ਇਹਨਾਂ ਵਿਚਾਰਿਆਂ ਜਿੱਦਾਂ ਕਿ ਮੜ ਮੜ ਦੁੱਧ ਤਾਂ ਪਾ ਕੇ ਆਪਣਾ ਟਾਈਮ ਪਾਸ ਕਰਦੇ ਕਹਿਣ ਤੋਂ ਪਾ ਕੇ ਬਹੁਤ ਜ਼ਿਆਦਾ ਭਾਰੀ ਦਾ ਸਵਾਹ ਹੋਇਆ ਅਸੀਂ ਸਰਕਾਰ ਕੋਲ ਮੰਗ ਕਰਦੇ ਆ ਕਿ ਸਰਕਾਰ ਇਹਨਾਂ ਵਿਚਾਰਿਆਂ ਦੀ ਬਾਹ ਫੜੇ ਕਿਉਂਕਿ ਇਹਨਾਂ ਗਰੀਬਾਂ ਵਿਚਾਰਿਆਂ ਦਾ ਇਹ ਆਸਰਾ ਹੈਗਾ ਤੇ ਉਹ ਅੱਜ ਇਹਨਾਂ ਦਾ ਸਾਰਾ ਜੋ ਸਰਕੇ ਸਵਾਹ ਹੋ ਗਿਆ ਕਿਉਂਕਿ ਜਾਨ ਦੀ ਪਰਵਾਹ ਤਾਂ ਨਹੀਂ ਕੀਤੀ ਪਰ ਮਾਲੀਸ਼ ਤਾਂ ਇਹਨਾਂ ਨੂੰ ਜ਼ਰੂਰ ਕਰਨੀ ਚਾਹੀਦੀ ਆ ਅਸੀਂ ਸਰਕਾਰ ਕਾੜੀ ਹੱਥ ਜੁਰ ਕੇ ਅਪੀਲ ਕਰਦੇ ਆ ਕਿ ਇਹਨਾਂ ਦੀ ਵੱ ਤਾਗੇ ਪ੍ਰਵਾਜ ਜਰਾ ਮੋੜਾ ਪੜੇ ਵਸੇਬਲ ਜਾ ਸੀ ਅੱਗ ਲੱਗਣ ਦਾ ਕਾਰਨ ਕੀ ਮੰਨਦੇ ਜੀ ਅੱਗ ਲੱਗਣ ਦਾ ਕਾਰਨ ਜੀ ਜਿੱਦਾਂ ਦਾਦੂ ਤੇ ਲਾਈਟ ਚੱਲ ਰਹੀ ਸੀ ਕੋਈ ਸ਼ਾਰ ਸ਼ਰਕਰ ਦੀ ਬਰੌਂ ਦਾ ਕਹਿਆ ਵੀ ਉਹਦੇ ਨਾਲ ਹੀ ਜਰਾ ਹੋ ਗਿਆ ਕਿ ਪਰਾਲੀ ਘਾਟ ਲੱਗੀ ਹੋਈ ਸੀ ਇਕੱਠਾ ਆ ਤੇ ਡੰਗਰਾ ਵਾਸਤੇ ਨਰਕੀ ਹੋਈ ਸੀ ਉਹ ਪਰਾਲੀ ਨੇ ਪਿਆੜੇ ਰੂਪ ਧਾਰ ਲੱਗਦਾ ਉਹਦੇ ਕਾਰਨ ਜਰਾ ਸਾਰਾ ਕੁਝ ਹੋ ਗਿਆ ਸਾਬ ਅਣੀ ਸਰ ਕੀ ਮਾਮਲਾ ਆ ਜੀ ਅੱਜ ਦਾ ਜਿਹੜਾ ਅੱਗ ਲੱਗੀ ਜੀ ਅੱਜ ਸਵੇਰੇ ਹਨ 6 ਵਜੇ ਨਾਲ ਇਨਫੋਰਮੇਸ਼ਨ ਆਈ ਕੰਟਰੋਲ ਰੂਮ ਰਾਈ 45 ਚੱਕ ਪਿੰਡ ਅੱਜ ਲੱਗੀ ਆ। ਮੁਰ ਇੱਥੇ ਆਏ ਆ ਜੀ ਗੁਰਦੀਪ ਸਿੰਘ ਸਾਲਾ ਸਰਦਾਰ ਰਣਜਨ ਕੜਾਈ ਚੱਕਦਾ ਕੋ 68 ਬਰਸਾਦੀ ਏਜ ਦਾ। ਇਹੋ ਅੱਗ ਦੀ ਲਪੇਟ ਵਿੱਚ ਆ ਗਿਆ ਦੋ ਮੱਝਾਂ ਹੀ, ਇੱਕ ਬੱਕਰੀ ਹੀ। ਟਰੈਕਟਰ ਦਾ ਨੁਕਸਾਨ ਹੋ ਗਿਆ ਕਾਰ ਮਰੂਤੀ ਉਹ ਮੋਟਰ ਸਾਲ ਸੜ ਗਈ। ਸਰ ਕੀ ਕਾਰਨ ਪਤਾ ਚੱਲਿਆ ਅੱਗ ਕੱ ਲੱਗਣ ਦੇ? ਜਿੰਨ ਟੱਕ ਪਤਾ ਲੱਗਾ ਕੋਈ ਸਰਕਟ ਸਾਰਟ ਹੋਇਆ ਜੀ ਬਿਜਲੀ ਦਾ। ਉਹਦੇ ਨਾਲ ਅੱਗ ਲੱਗੀ ਏ।